ਦੀ ਲੁੱਟ ਹੋਈ ਹੈ ਔਰ ਅਸੀਂ ਕਢਵਾਉਣਾ ਹੈ 1500 ਕਰੋੜ। ਨੰਬਰ ਆ ਜਾਣਾ, ਚਿੰਤਾ ਨਾ ਕਰੋ, ਸਾਰਿਆਂ ਦੇ ਨੰਬਰ ਆ ਰਹੇ ਆ। ਉਹ ਜਿਹੜਾ ਮੁੱਛਾਂ ਨੂੰ ਏਦਾਂ ਬਟੇ ਦਿੰਦਾ ਸੀ ਨਾ ਮੁੱਛਾਂ ਨੂੰ ਕਿ ਮੈਨੂੰ ਕੋਈ ਅੰਦਰ ਨਹੀਂ ਕਰ ਸਕਦਾ, ਕਰਤਾ ਨਾ ਅੰਦਰ, ਹੁਣ ਨਿਕਲ ਕੇ ਦਿਖਾਵੇ, ਨਿਕਲ ਨਹੀਂ ਸਕਦਾ ਹੁਣ। ਤੇ ਇਹ ਤਾਂ ਉਹੀ ਚਾਲ ਦੇਖ ਲਓ ਇਹਦੀ ਕਹੀ ਜੀ ਹੈ। ਬਾਕੀ ਹੋਰ ਬਹੁਤ ਸਿਫਤਾਂ ਬਾਅਦ ਚ ਦੱਸਾਂਗੇ, ਹਲੇ ਨਹੀਂ ਦੱਸਣੀਆਂ। ਸੋ ਸਾਰਾ ਕੁਝ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਤੁਸੀਂ ਇੱਕ ਦੋ ਗੱਲਾਂ ਕੋਈ ਰਹਿ ਨਾ ਜਾਵੇ। ਹਾਂ, ਸੋ ਇੱਕ ਗੱਲ ਹੋਰ ਹੈ ਕਿ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਰਜੁਨ ਬਣਨਾ ਪੈਣਾ। ਦੂਸਰਾ, ਅਸੀਂ ਆਪਣੀਆਂ ਪ੍ਰਾਪਤੀਆਂ ਜਿਹੜੀਆਂ ਆਪਣੇ ਪਿੰਡ ਲੈ ਕੇ ਜਾਣੀਆਂ, ਇੱਕ ਇੱਕ ਘਰ 'ਚ ਲੈ ਕੇ ਜਾਣੀਆਂ। ਤੁਹਾਡਾ ਰਿਪੋਰਟ ਕਾਰਡ ਉਹ ਹੈ ਜਿਹੜਾ ਤੁਹਾਡਾ ਪਿੰਡ ਹੈ। ਤੁਸੀਂ ਚਾਹੇ ਜ਼ਿਲ੍ਹੇ ਦੇ ਪ੍ਰਧਾਨ ਹੋ, ਅੱਜ ਇਹ ਸੋਚ ਲਓ ਵੀ ਆਪਾਂ ਸਿਰਫ ਇਹ ਦੇਖਣਾ ਕਿ ਕਤਲੌਰ ਤੋਂ ਰਣਜੋਤ ਬੈਠਾ ਹੈ, ਇਹਦੀ ਡਿਊਟੀ ਹੈਗੀ ਹੈ ਕਤਲੌਰ ਦੀ, ਤੁਹਾਡੀ ਡਿਊਟੀ ਹੈ ਧੜਾਕ ਦੀ। ਫੌਜੀ ਸਾਹਿਬ ਬੈਠੇ ਨੇ ਮੱਕੜਿਆਂ ਤੋਂ, ਆਪਣੀ ਤੁਹਾਡੀ ਸਭ ਤੋਂ ਪਹਿਲਾਂ ਡਿਊਟੀ ਤੁਹਾਡੇ ਪਿੰਡ ਦੀ ਹੈ। ਤੁਸੀਂ ਆਪਣਾ ਪਿੰਡ ਜਿਤਾਣਾ। ਜੇ ਤੁਸੀਂ ਆਪਣਾ ਪਿੰਡ ਜਿਤਾ ਦਿੰਦੇ ਹੋ ਤਾਂ ਬਸ ਫਿਰ ਪੰਜਾਬ ਅਸੀਂ ਜਿੱਤ ਲਿਆ। ਕਿਸੇ ਭੁਲੇਖੇ 'ਚ ਨਹੀਂ ਆਪਾਂ, ਸਭ ਤੋਂ ਪਹਿਲਾਂ ਤੁਹਾਡੀ ਡਿਊਟੀ ਤੁਹਾਡੇ ਪਿੰਡ ਦੀ ਹੈ। ਔਰ ਅਸੀਂ ਕਈ ਵਾਰ ਚੁੱਪ ਕਰ ਜਾਂਦੇ ਆ, ਜਵਾਬ ਦਿਓ ਜਿਹੜਾ ਸਾਹਮਣੇ ਤੋਂ ਪੁੱਛਦਾ। ਅਗਰ ਉਹ ਕਹਿੰਦਾ ਆ ਨਸ਼ੇ ਨਹੀਂ ਖਤਮ ਹੋਏ, ਬਈ ਕਿਉਂ ਨਹੀਂ ਹੋਏ? 80% ਮੈਂ ਕਲੇਮ ਕਰ ਸਕਦਾ, 80% ਨਸ਼ੇ ਸਾਡੇ ਹਲਕੇ ਚੋਂ ਖਤਮ ਹੋ ਗਏ। 20-25 ਹਜ਼ਾਰ ਬੰਦਾ ਅੰਦਰ ਚੁੱਕ ਕੇ ਕੀਤਾ ਹੋਇਆ। ਆ ਸਹੇੜੀ ਦੇਖ ਲਓ, ਸੋਲਖੀਆਂ ਦੇਖ ਲਓ, ਬਿੱਲ ਡੱਲੇਵਾਲ, ਬ੍ਰਹਮਪੁਰ। ਕਿਉਂ ਜੀ, ਸਹੀ ਹੈ ਗੱਲ? ਸਹੀ ਹੈ। ਅਸੀਂ ਅੱਗੋਂ ਬੋਲਦੇ ਨਹੀਂ, ਜਵਾਬ ਦਿਓ ਹੁਣ। ਜੇ ਕੋਈ ਇੱਕ ਕੋਈ ਨੁਕਸ ਕੱਢਦਾ, ਉਹਨੂੰ ਦੱਸੋ ਵੀ ਮੁਫਤ ਬਿਜਲੀ 90% ਨੂੰ ਆਉਂਦੀ ਹੈ ਕਿ ਨਹੀਂ? ਬਿਜਲੀ 12 ਘੰਟੇ ਕਿਸਾਨ ਨੂੰ ਮਿਲਦੀ ਹੈ ਕਿ ਨਹੀਂ? ਗੰਨੇ ਦਾ ਪੈਸਾ ਇੱਕ ਇੱਕ ਮਿਲਦਾ ਕਿ ਨਹੀਂ? ਰੇਟ ਕੀ ਹੈ? ਸਭ ਤੋਂ ਵੱਧ ਰੇਟ ਜਿਹੜਾ ਸਾਡੇ ਪੰਜਾਬ 'ਚ ਹੈ। ਥਰਮਲ ਪਲਾਂਟ ਕਿਹਨੇ ਖਰੀਦਿਆ? ਸਾਡੀ ਸਰਕਾਰ ਨੇ। ਟੋਲ ਪਲਾਜ਼ੇ ਅੱਜ ਤੱਕ ਕਿਸੇ ਨੇ ਬੰਦ ਕੀਤੇ? ਸਾਡੀ ਸਰਕਾਰ ਨੇ ਬੰਦ ਕੀਤੇ। ਉਹ ਐਨੇ ਤੁਸੀਂ ਜੇ ਪੰਜ ਸੱਤ, ਹਲੇ ਤਾਂ ਬੜੀ ਲੰਬੀ ਲਿਸਟ ਹੈ, ਤੁਸੀਂ ਪੰਜ ਸੱਤ ਜੇ ਗੱਲਾਂ ਕਰਦੇ ਹੋ ਨੇ ਬਹਿ ਜਾਣਾ ਝੱਗ ਵਾਂਗ, ਬਈ ਗੱਲ ਸਹੀ ਹੈ। ਸੋ ਇਹ ਹੈ, ਸਾਨੂੰ ਹੁਣ ਫਰੰਟ ਤੇ ਆਉਣਾ ਪੈਣਾ, ਫਰੰਟ ਤੇ ਆ ਕੇ ਲੜਨਾ ਪੈਣਾ, ਤਾਂ ਗੱਲ ਬਣਨੀ ਹੈ।
ਔਰ ਇਹ ਹੈ ਕੀ ਇਹਨਾਂ ਦੇ, ਹੁਣ ਤਾਂ ਜ਼ਮਾਨਤ ਤਾਂ ਜ਼ਬਤ ਹੋ ਗਈ ਇਹਨਾਂ ਦੀ ਤਰਨ ਤਾਰਨ 'ਚ। ਆ ਹੁਣ ਜਿਹੜਾ ਇੱਕ ਨਵੀਂ ਗੱਲ ਨਿਕਲੀ ਆ, ਆ ਜਿਹੜਾ ਨਰੇਗਾ ਦਾ ਅਸੀਂ ਬੀਜੇਪੀ ਤੇ ਸੁੱਟੀ ਜਾਂਦੇ ਆ, ਜਿਹੜਾ ਚੇਅਰਮੈਨ ਹੈ ਪੰਚਾਇਤੀ ਰਾਜ ਦਾ, ਉਹ ਕਾਂਗਰਸੀ ਹੈ। ਪਾਰਲੀਮੈਂਟ ਕਮੇਟੀ ਦਾ ਜਿਹੜਾ ਚੇਅਰਮੈਨ ਹੈ ਪੰਚਾਇਤੀ ਰਾਜ ਕਮੇਟੀ ਦਾ ਪਾਰਲੀਮੈਂਟ ਦਾ, ਉਹ ਕਾਂਗਰਸੀ ਹੈ। ਜਦੋਂ ਇਹ ਐਕਟ ਉੱਥੇ ਗਿਆ, ਕਾਂਗਰਸੀ ਬੋਲੇ ਨਹੀਂ, ਉਹ ਬੋਲੇ ਹੀ ਨਹੀਂ ਕੋਈ। ਸੋ ਇਹ ਵੀ ਇਹਨਾਂ ਦੀ ਦੇਣ ਹੈ, ਮਿਲੇ ਹੋਏ ਸਾਰੇ ਇਹ। ਬਾਕੀ ਤਾਂ ਤੁਸੀਂ ਸਾਰੀਆਂ ਜਾਣਦੇ ਹੀ ਹੋ ਵੀ ਕਿੰਨਾ ਆ ਕੋਠੀ ਦੇ ਵਿੱਚ ਵੀ ਰੇਤਾ ਕਿੱਥੋਂ ਪਿਆ, ਸਾਰਿਆਂ ਨੂੰ ਪਤਾ ਹੈ। ਚਮਕੌਰ ਵਾਲੇ ਬੈਠੇ ਹੋਣੇ, ਦੱਸ ਦੇਣਗੇ ਹੁਣੇ। ਹੈਂ? 4 ਕਰੋੜ ਦਾ। ਸੋ ਇਦਾਂ ਦੇ ਸਾਡੇ ਕੋਲ ਹੈਗੇ ਆ। ਇਹ ਚੀਜ਼ ਕੀ ਨੇ? ਇਹ ਤਾਂ ਆਉਣ ਵਾਲੇ ਸਮੇਂ, वक्त आने पर तुझे बतला देंगे ऐ आसमां, अब तुझे हम क्या बताएं, क्या हमारे दिल में है। ਬਹੁਤ ਕੁਝ ਹੈਗਾ।